ਕੀ ਹਾਲ ਚਾਲ ਸਾਰਿਆਂ ਦਾ? ਆਸ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਮੌਜਾਂ ਮਾਣ ਰਹੇ ਹੋਵੋਗੇ। ਨਵਾਂ ਗਾਣਾ ਆ ਗਿਆ ਜੀ, BACKLASH ਬਾय PremDhillon। ਜੇ ਗਾਣੇ ਦੀ ਗੱਲ ਕਰੀਏ ਤੇ ਗਾਣੇ ਵਿੱਚ ਰੱਜ ਕੇ ਜਵਾਬ ਦਿੱਤੇ ਗਏ ਨੇ ਕੰਟਰੋਵਰਸੀਆਂ ਤੇ, ਜਿੰਨੀਆਂ ਵੀ ਕੰਟਰੋਵਰਸੀਆਂ ਹੋਈਆਂ ਨੇ ਉਹਨਾਂ ਕੰਟਰੋਵਰਸੀਆਂ ਦਾ ਇੱਕੋ ਹੀ ਗਾਣੇ 'ਚ ਜਵਾਬ ਦਿੱਤਾ ਗਿਆ। ਹੱਲੇ ਇੱਕ ਇੱਕ ਤੋਂ ਬਾਅਦ ਗਾਣਾ ਹੋਰ ਆਏਗਾ, ਕਿਉਂਕਿ ਲਾਸਟ ਵਿੱਚ ਪ੍ਰੇਮ ਢਿੱਲੋਂ ਕਹਿ ਰਿਹਾ ਇਹ ਸਿਰਫ ਵਾਰਨਿੰਗ ਹੈ, ਅਗਲੀ 'ਚ ਬੱਦਰੀ ਮੈਂ ਤੂੰ ਵਾਂਗੂ ਬਦਲੀ ਅਗਲੇ ਗਾਣੇ 'ਚ ਦੇ ਦੂੰਗਾ। ਤੇ ਸ਼ੁਰੂ ਕਰਦੇ ਹਾਂ ਜੀ। ਜੇ ਤੁਸੀਂ ਹਾਲੇ ਤੱਕ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਜ਼ਰੂਰ ਦਬਾ ਦਿਓ। ਮੈਂ ਘੰਟੀ ਨੂੰ ਦਬਾ ਕੇ ਘੰਟਾ ਬਣਾ ਦਿਓ, ਪਰ ਦਬਾ ਜ਼ਰੂਰ ਦਿਓ, ਸਾਡਾ ਹੌਸਲਾ ਵੱਧ ਜਾਂਦਾ। ਤੇ ਗੱਲ ਸ਼ੁਰੂ ਕਰਦੇ ਜੀ, ਗਾਣਾ ਸ਼ੁਰੂ ਹੁੰਦੇ ਆ। ਪਹਿਲਾ ਗਾਣੇ ਦੀਆਂ ਜਿਹੜੀ ਲਾਈਨਾਂ ਨੇ ਉਹ ਸ਼ੁਰੂ ਕੀਤੀ ਗਈ ਹੈ ਗੇ ਰੈਲੀ ਨੂੰ, ਜਿਹੜੀ ਅੰਮ੍ਰਿਤਸਰ ਵਿੱਚ ਕੱਢਣੀ ਸੀ, ਬਾਅਦ ਕੈਂਸਲ ਹੋ ਗਈ। ਉੱਤੇ ਆਇਆ ਕਿ ਪਹਿਲਾਂ ਜਿਹੜੇ ਉਹ ਗੇ ਦੀ ਰੈਲੀ ਕੱਢਣੀ ਉਹਨਾਂ ਨੂੰ ਫੇਰੋ, ਤੇ ਜਿਹੜੇ ਨੈੱਟ ਵਿੱਚ ਬੋਲਦੇ ਨੇ ਉਹਨਾਂ ਦੇ ਜੁੱਤੀ ਫੇਰੋ। ਸੱਚੀ ਗੱਲ ਹੈ ਯਾਰ, ਇਹ ਕਮਿਊਨਿਟੀ ਜਿਹੜੀ ਹੈ ਨਾ ਗੇ ਵਾਲੀ ਖਾਸੀ ਵੱਧ ਗਈ। ਮਤਲਬ ਅੱਗੇ ਤਾਂ ਹੁੰਦਾ ਸੀ ਨਾ ਕਿਹਦਾ ਕਹਿੰਦਾ ਸੀ ਕਿ ਇੱਟ ਪੁੱਟੇ ਤੇ ਸਿੰਗਰ ਨਿਕਲਦਾ, ਹੁਣ ਮੈਂ ਕਹਿੰਦਾ ਇੱਟ ਪੁੱਟੇ ਦੇ ਤੇ ਛੱਡੋ, ਇੱਕ ਦੇ ਉੱਤੇ ਇੱਕ ਦੇ ਉੱਪਰ ਇੱਕ ਗੇ ਬੈਠਾ ਫਿਰ ਮਿਲਦਾ, ਵਾਧੂ ਮਿਲਦੇ ਭਰਾਵਾ। ਇਹ ਕਮਿਊਨਿਟੀ ਕੋਈ ਜ਼ਿਆਦਾ ਹੀ ਵੱਧ ਗਈ ਆ ਤੇ ਉਹਨਾਂ ਦੀ ਮੈਂ ਕਹਿੰਦਾ ਹੌਸਲਾ ਵੀ ਕਾਫੀ ਵੱਧ ਗਿਆ, ਜਿਹੜਾ ਉਹ ਰੈਲੀ ਕੱਢਣ ਨੂੰ ਫਿਰਦੇ ਸੀ। ਯਾਰ ਮੇਨ ਪਤਾ ਗੱਲ ਆ, ਦੇਖੋ ਜਦੋਂ ਦੇ ਆ ਗੇ ਵਾਲੇ ਨਾ ਪਾਰਟੀ ਟਿਕਟੋਕ ਜਾਂ ਇੰਸਟਾ ਦੀਆਂ ਰੀਲਾਂ ਫੇਮਸ ਹੋਏ ਨੇ ਨਾ, ਇਹਨਾਂ ਨੂੰ ਲੋਕੀ ਆਪਣੇ ਪਤਾ ਨਹੀਂ ਆਈਡਲ ਮੰਨਣ ਲੱਗ ਪਏ। ਯਾਰ ਜਦੋਂ ਦੇ ਜੇ ਗੇਆਂ ਦੇ ਤੁਸੀਂ ਪੋਡਕਾਸਟ ਕਰੋਗੇ, ਗੇਆਂ ਨੂੰ ਆ ਕੇ ਤੁਸੀਂ ਇੰਟਰਵਿਊ ਕਰੋਗੇ, ਉਹਨਾਂ ਨੂੰ ਗਲੋਰੀਫਾਈ ਕਰੋਗੇ, ਤੇ ਲੋਕਾਂ ਨੇ ਤਾਂ ਹੋਰ ਅੱਗੇ ਤੋਂ ਅੱਗੇ ਜਿਹੜੇ ਲੁਕ ਛੁਪ ਕੇ ਪਹਿਲਾਂ ਰਹਿੰਦੇ ਸੀਗੇ, ਹੁਣ ਚੱਜ ਨਾਲ ਮੂਹਰੇ ਆਉਣਗੇ ਹੀ। ਮੁੜ ਕੇ ਜੀ ਗੱਲ ਕੀਤੀ ਗਈ ਹੈ ਜੀ ਆ ਖਾੜਕੂ ਸਿੰਘਾਂ ਦੀ। ਮੈਂ ਕਹਿੰਦਾ ਢਿੱਲੋਂ ਸਾਹਿਬ ਨੇ ਇਹ ਪਹਿਲਾ ਜਿਹਾ ਮਤਲਬ ਕਿ ਕਹਿ ਲਓ ਕਿ ਡਿਸ ਟਰੈਕ ਕੱਢਿਆ, ਜੇ ਡਿਸ ਟਰੈਕ ਤਾਂ ਹੈਗਾ ਹੈਗਾ, ਇਹ ਡਿਸ ਟਰੈਕ ਕਰਕੇ ਲੋਕਾਂ ਨੂੰ ਖਾੜਕੂ ਸਿੰਘਾਂ ਦੇ ਨਾਵਾਂ ਬਾਰੇ ਜਾਣਕਾਰੀ ਹੋਏਗਾ। ਕਈ ਕਹਿ ਰਹੇ ਨੇ ਕਿ ਜੀ ਢਿੱਲੋਂ ਸਾਹਿਬ ਪਹਿਲਾਂ ਤਾਂ ਕਹਿੰਦੇ ਸੀ ਮੈਂ ਹੀ ਮਝੈਲ ਆ। ਇਹ ਮੈਂ ਉਹਨਾਂ ਦੀ ਗੱਲ ਕਰ ਰਿਹਾ ਜਿਨ੍ਹਾਂ ਨੂੰ ਢਿੱਲੋਂ ਸਾਹਿਬ ਨੇ ਸਪੈਸ਼ਲ ਵੀਡੀਓ ਵਿੱਚ ਸ਼ਾਰਟ ਦਿੱਤਾ ਨੇ ਬਲਰ ਕਰਕੇ, ਸਮਝ ਗਏ ਹੋਣੇ ਤੁਸੀਂ, ਰਿਐਕਸ਼ਨ ਚੈਨਲ ਆ ਉਹਨਾਂ ਦਾ। ਅਹ ਪਹਿਲਾਂ ਬੱਬੂ ਮਾਨ ਦੇ ਹੱਕ 'ਚ ਵੀਡੀਓ ਪਾਉਂਦੇ ਸੀ, ਅੱਜ ਕੱਲ੍ਹ ਵਿਰੋਧ 'ਚ ਪਾ ਰਹੇ ਨੇ। ਪਹਿਲਾਂ ਸਿੱਧੂ ਦੇ ਵਿਰੋਧ 'ਚ ਪਾ ਰਹੇ ਸੀ, ਅੱਜ ਕੱਲ੍ਹ ਸਿੱਧੂ ਨੂੰ ਤੋਂ ਮਾਫੀਆਂ ਮੰਗਣ ਡੇ ਨੇ ਤੇ ਢਿੱਲੋਂ ਸਾਹਿਬ ਨੂੰ ਕੁਛ ਕਹਿ ਰਹੇ ਨੇ। ਤੇ ਢਿੱਲੋਂ ਸਾਹਿਬ ਨੇ ਕਿਹਾ ਕਿ ਜਿਹੜੇ ਪੈਸੇ ਲੈ ਕੇ ਨਾ ਇੱਕ ਦੂਜੇ ਦੀ ਫੇਮੀਆਂ ਇਕੱਠੀਆਂ ਕਰਦੇ ਨੇ, ਸਾਲੇ ਕਿਹਾ ਉਹਨਾਂ ਨੂੰ, ਤੇ ਉਹ ਉਹਨਾਂ ਨੂੰ ਸਾਲੇ ਸ਼ਬਦ ਬੜਾ ਖਾਸਾ ਹੀ ਚੁੱਪ ਗਿਆ। ਤੇ ਦੁਬਾਰਾ ਉਹਨਾਂ ਨੇ ਵੀਡੀਓ ਪਾਈ ਹੈ ਕਿ ਅਸੀਂ ਏਦਾਂ ਨਹੀਂ ਹੁੰਦੇ, ਉੱਦਾਂ ਨਹੀਂ ਹੁੰਦੇ। ਪਰ ਮੈਂ ਕਹਿੰਦਾ ਖੇਲਾ ਸਾਹਿਬ, ਗੱਲ ਤਾਂ ਵੈਸੇ ਸੱਚੀ ਕਹੀ ਆ, ਝੂਠ ਤਾਂ ਕੁਛ ਕਿਹਾ ਨਹੀਂ। ਪੈਸੇ ਲੈ ਕੇ ਨਾ ਕਿਸੇ ਦੀ ਮਤਲਬ ਕਿ ਤਾਰੀਫ ਕਰਨਾ ਵਧੀਆ ਗੱਲ ਹੁੰਦੀ ਆ, ਪਰ ਪੈਸੇ ਲੈ ਕੇ ਕਿਸੇ ਦੀ ਬੁਰਾਈ ਕਰਨਾ ਇਹ ਬਹੁਤ ਮਾੜਾ। ਮੈਂ ਕਹਿੰਦਾ ਇੱਕ ਤੋਂ ਪੈਸੇ ਲਾ ਲਏ ਤੇ ਦੂਜੇ ਦੀ ਬੁਰਾਈ ਕਰਨੀ ਬੜਾ ਗੰਦਾ ਪ੍ਰੋਡਕਟ ਆ। ਇਹ ਵਾਲਾ ਕੰਮ ਕਰਨਾ ਵੀ ਨਹੀਂ ਚਾਹੀਦਾ ਤੇ ਇਹ ਕੰਮ ਹੋਣਾ ਵੀ ਨਹੀਂ ਚਾਹੀਦਾ। ਮੁੜ ਕੇ ਜੀ ਨਿਵਾਨ ਸੰਧੂ ਤੇ ਬਾਜ ਦੋਨਾਂ ਦਾ ਸਪਰੀਮਲ ਸ਼ਾਟ ਲਿੱਤੇ ਗਏ ਨੇ। ਨਿਵਾਨ ਸੰਧੂ ਨੇ ਕਿਹਾ ਸੀਗਾ ਕਿ ਮੈਂ ਇਹਦੇ ਘਰ ਦੇ ਬਰਾਬਰ ਦੀ ਗੱਡੀ ਰੱਖੀ ਹੋਈ ਆ, ਤੇ ਸਿਰਫ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਮੇਰੇ ਗਾਉਣ ਤੋਂ ਪਹਿਲਾਂ ਹੀ ਮੇਰੇ ਕੋਲ ਗੱਡੀ ਆ ਭਰਾ, ਤੂੰ ਹੁਣ ਗੱਡੀਆਂ ਤੇ ਕਿਉਂ ਨਹੀਂ? ਮੈਂ ਪਹਿਲਾਂ ਤੋਂ ਗੱਡੀਆਂ 'ਚ ਆ, ਮਤਲਬ ਮੈਂ ਮੈਂ ਪਹਿਲਾਂ ਹੀ ਵਿੱਚ ਆ, ਮੈਂ ਨਵਾਂ ਨਹੀਂ ਬਣਿਆ। ਹੁਣ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਉਹਨਾਂ ਨੇ ਕਿਹਾ ਕਿ ਮੇਰੇ ਮੁੜ ਤੋਂ ਪੁਰਾਣੇ ਯਾਰ ਨੇ, ਇਹਦੇ ਕੋਲ ਸਾਂਭੇ ਨਹੀਂ ਗਏ। ਤੇ ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਮੇਰੇ ਯਾਰ ਨਾ, ਉਹਦੇ ਵਰਗੇ ਤੁਹਾਡੇ ਵਰਗੇ ਯਾਰ ਹੀ ਨਹੀਂ ਉਹਨਾਂ ਕੋਲ, ਤੁਹਾਡੇ ਵਰਗੇ ਹੋ ਹੀ ਨਹੀਂ ਸਕਦੇ। ਤੋ ਵੈਸੇ ਤਾਂ ਹੀਰੋ ਗਾਣੇ 'ਚ ਨਿਵਾਨ ਸੰਧੂ ਖੁਦ ਕਿਹਾ ਗਿਆ ਸੀ ਕਿ ਮੈਂ ਰੈਂਟ ਦਾ ਫਲੈਟ ਆ, ਪਰ ਇਹਦੇ ਵਿੱਚ ਪ੍ਰੇਮ ਢਿੱਲੋਂ ਨੇ ਖੁਦ ਵੀ ਉਹਨਾਂ ਨੂੰ ਕਹਿ ਦਿੱਤਾ ਕਿ ਰੈਂਟ ਦਾ ਫਲੈਟ ਆ, ਤੇ ਗੱਲਾਂ ਕਰਦੇ ਨੇ ਕਿ ਮੇਰੇ ਘਰ ਦੇ ਬਰਾਬਰ ਇਹਨਾਂ ਨੇ ਗੱਡੀ ਰੱਖੀ ਪਈ ਆ ਤੇ ਗੁੱਟ ਤੇ ਬੰਨੀ ਪਈ ਆ, ਤੇ ਸਬਰੀਮਲ ਸ਼ਾਟ ਦਿੱਤੇ ਗਏ ਨੇ। ਤੇ ਸੰਧੂ ਸਾਹਿਬ, ਨਿਵਾਨ ਸੰਧੂ ਨੇ ਆਪਣੇ ਗਾਣੇ 'ਚ ਕਿਹਾ ਸੀਗਾ ਕਿ ਜਿਹੜਾ ਤੁਹਾਨੂੰ ਪਤਾ ਹੈ ਕਿ ਮੂਸੇ ਵਾਲੇ ਨਾਲ ਇਹਦਾ ਕੰਟਰੈਕਟ ਸੀ ਪ੍ਰੇਮ ਢਿੱਲੋਂ ਦਾ, ਬਾਅਦ 'ਚ ਟੁੱਟ ਗਿਆ ਸੀਗਾ, ਤੇ ਮੂਸੇ ਵਾਲੇ ਨੇ ਵੀ ਖਾਸ ਟਿਪ ਤੇ ਸ਼ਾਟ ਲਏ ਸੀਗੇ। ਹੁਣ ਕੀ ਅੰਦਰਲੀ ਕੀ ਗੱਲਬਾਤ ਸੀ, ਕਿਉਂ ਛੱਡਿਆ, ਕਿਉਂ ਨਹੀਂ ਛੱਡਿਆ, ਇਹ ਤਾਂ ਇਹਨਾਂ ਨੂੰ ਪਤਾ ਹੋਊਗਾ ਕਿ ਅਸੀਂ ਜਾਂ ਤੁਸੀਂ ਨਹੀਂ ਜਾਣ ਸਕਦੇ, ਜਿਹੜੇ ਖਾਸ ਕਲੋਜ਼ ਬੰਦੇ ਹੁੰਦੇ ਆ ਉਹ ਜਾਣ ਸਕਦੇ ਨੇ, ਪਰ ਦੂਜੇ ਬੰਦੇ ਤਾਂ ਸਿਰਫ ਅੰਦਾਜ਼ੇ ਲਾ ਸਕਦੇ ਨੇ। ਤੇ ਨਿਵਾਨ ਸੰਧੂ ਨੇ ਕਿਹਾ ਸੀ ਕਿ ਇਹਨਾਂ ਨੇ ਗੁੱਟ ਤੇ ਉਸ ਤੇ ਦੰਦੀ ਵੱਢੀ ਹੋਈ ਆ, ਤੇ ਉਹਨਾਂ ਨੇ ਕਿਹਾ ਕਿ ਮੈਂ ਸਿੱਧੂ ਵਾਂਗੂ ਹੁਣ ਬੱਦਰੀ ਬਣਾਉ। ਡਿਸ ਟਰੈਕ ਤੇ ਕਹਿ ਲਓ ਕਿ ਤਿੰਨ ਟੱਪਿਆਂ ਦਾ ਡਿਸ ਟਰੈਕ ਆ। ਪਹਿਲੇ ਡਿਸ ਟਰੈਕ ਵਿੱਚ ਦਿੱਤੇ ਗਏ ਨੇ ਉਹ ਸਬਰੀਮਲ ਸ਼ਾਟ। ਇੱਕ ਤਾਂ ਉਹ ਯਾਰ ਮੈਨੂੰ ਤਾਂ ਸਮਝ ਨਹੀਂ ਆਉਂਦਾ, ਜਿਹੜਾ ਮੁੰਡਾ ਉਹ ਸਟੇਜ ਦੇ ਉੱਤੇ ਚੜਿਆ, ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਉਹਨੇ ਦਾਰੂ ਪੀਤੀ ਪਈ ਸੀ ਤੇ ਉੱਪਰ ਕੁੜੀਆਂ ਨੂੰ ਛੇੜ ਰਿਹਾ ਸੀ, ਤਾਂ ਉਹਦੇ ਨਾਲ ਮਿਸ ਬਹਿ ਪਈ। ਉੱਪਰੋਂ ਹੋਰ ਦੱਸੋ ਉਹਦਾ ਪੋਡਕਾਸਟ ਵੀ ਆ ਗਿਆ। ਪੁੱਛਣ ਵਾਲਾ ਹੋਵੇ ਉਹਨੇ ਇਹੋ ਜਿਹਾ ਕਿਹੜਾ ਕੰਮ ਕਰਤਾ ਜਿਹੜਾ ਉਹਦਾ ਪੋਡਕਾਸਟ ਕਰਨਾ ਪੈ ਗਿਆ। ਤਿੰਨ ਸੌ ਵਾਲਿਆਂ ਨੇ ਉਹਦਾ ਪੋਡਕਾਸਟ ਵੀ ਕਰਤਾ, ਜਿਹੜੇ ਮੁੰਡੇ ਨੂੰ ਛਿੱਤਰ ਪਏ ਨੇ, ਜਿਹੜੇ ਮੁੰਡੇ ਨੂੰ ਉਹ ਤੋਂ ਛੁੱਟਿਆ ਗਿਆ। ਅੱਧਾ ਹੀ ਯਾਰ, ਇਹੋ ਜਿਹੀ ਕਿਹੜੀ ਉਹਨੇ ਮਤਲਬ ਕਹਿ ਲਓ ਕਿ ਉਹ ਤੀਰ ਮਾਰਤਾ, ਸਮਾਨ ਚਲਾਤਾ, ਕਿਹੜਾ ਉਹਨੇ ਝੰਡੇ ਕੱਢਤੇ ਜਿਹੜਾ ਉਹਦਾ ਪੋਡਕਾਸਟ ਆ ਗਿਆ। ਏਦਾਂ ਹੀ ਤੁਸੀਂ ਜੇ ਪੋਡਕਾਸਟ ਕਰੋਗੇ ਤਾਂ ਫਿਰ ਮੁੜ ਕੇ ਅੱਗੇ ਜਨਤਾ ਦੇ ਅੱਗੇ ਹੋਰ ਹੋਰ ਇਤਨੇ ਕਰ ਤਾਂ ਕਰੂਗੀ। ਤੇ ਉਹਦੇ ਬਾਰੇ ਢਿੱਲੋਂ ਸਾਹਿਬ ਨੇ ਕਿਹਾ ਕਿ ਥੱਲੇ ਕੁੜੀਆਂ ਛੇੜਦਾ ਸੀ ਉਹ ਸਰਦਾਰ ਹੋ ਨਹੀਂ ਸਕਦਾ। ਸਰਦਾਰ ਇਹ ਹੁੰਦੇ ਨੇ ਜਿਹੜਾ ਦੂਜਾ ਟੱਪਾ ਹੈ ਜਿਹਦੇ ਵਿੱਚ ਖਾੜਕੂ ਸਿੰਘਾਂ ਦੀ ਗੱਲ ਕੀਤੀ ਗਈ ਹੈ, ਜਿਨ੍ਹਾਂ ਬਾਰੇ ਲੋਕਾਂ ਨੂੰ ਨਹੀਂ ਪਤਾ ਹੋਏਗਾ ਕਿ ਢਿੱਲੋਂ ਸਾਹਿਬ ਨੇ ਇੱਕ ਗਾਣੇ ਡਿਸ ਟਰੈਕ ਵਿੱਚ ਆਪਣੇ ਵਿਰੋਧੀਆਂ ਨੂੰ ਸਬਰੀਮਲ ਸ਼ਾਟ ਵੀ ਦਿੱਤੇ ਨੇ, ਤੇ ਬਾਕੀ ਜਿਹੜੀ ਯੂਕੇ ਦੀ ਜਨਤਾ ਹੈ ਉਹਨਾਂ ਨੂੰ ਤਾਂ ਖਾੜਕੂ ਸਿੰਘਾਂ ਬਾਰੇ ਜਾਣੂ ਵੀ ਕਰਾਇਆ। ਤੇ ਤੀਜਾ ਜਿਹੜਾ ਪੈਰਾ, ਮੈਂ ਕਹਿੰਦਾ ਜਦੋਂ ਢਿੱਲੋਂ ਸਾਹਿਬ ਕਹਿੰਦੇ ਨੇ ਕਿਹੜੇ ਰਾ ਬਦਲੀ ਪੀੜ ਤਾਂ ਮੈਂ ਜਿਹੜਾ ਹੁਣ ਆਵਾਂ ਆਪਣੇ ਲੰਡੂਆਂ ਨੂੰ, ਮੈਂ ਤੁਹਾਡੇ ਵਾਂਗੂ ਕਲਾਕਾਰ, ਮੈਂ ਕਹਿੰਦਾ ਜੀ ਗੱਲਬਾਤ ਐਂਡ ਵਾਲੀ ਕਰਾਈ ਢਿੱਲੋਂ ਸਾਹਿਬ ਨੇ। ਢਿੱਲੋਂ ਸਾਹਿਬ ਖਿੱਚ ਕੇ ਰੱਖੋ ਕੰਮ, ਤੁਹਾਡੇ ਗਾਣੇ ਸ਼ੁਰੂ ਤੋਂ ਹੀ ਸੁਣਦੇ ਆ, ਬਹੁਤ ਵਧੀਆ ਹੁੰਦੇ ਨੇ। ਮੈਂ ਕਹਿੰਦਾ ਜਿਹੜੀ ਤੁਸੀਂ ਆ ਕੱਢਦੇ ਹੋ ਨਾ ਡਿਸ ਟਰੈਕ ਜਾਂ ਇੱਦਾਂ ਦੇ ਟਰੈਕ ਜਿਹੜੇ ਚੱਕਵੇਂ ਹੁੰਦੇ ਨੇ, ਉਹ ਪੂਰਾ ਕਰਦੇ ਨੇ ਸੀ, ਖਿੱਚ ਕੇ ਰੱਖੋ ਕੰਮ। ਨਿਵਾਨ ਸੰਧੂ ਵੀ ਨੇ ਵੀ ਵੈਸੇ ਵਧੀਆ ਕੀਤਾ ਸੀ, ਆਪਣੀ ਡਿਸ ਤੋਂ ਬਾਅਦ ਇੱਕ ਇਹ ਗੁਰਬਾਣੀ ਦੀ ਈਪੀ ਕੱਢੀ ਸੀ। ਪਰ ਨਿਵਾਨ ਸੰਧੂ ਤੇ ਪ੍ਰੇਮ ਢਿੱਲੋਂ ਦਾ ਆਪਸ ਵਿੱਚ ਕੀ ਝਗੜਾ ਇਹਦਾ ਹੁਣ ਵੱਧ ਗਿਆ ਤਾਂ ਵੱਧਦਾ ਹੀ ਰਹਿਣਾ, ਹੁਣ ਘਟਣਾ ਤਾਂ ਹੈ ਨਹੀਂ, ਕਿਉਂਕਿ ਨਿਵਾਨ ਸੰਧੂ ਨੇ ਜਿਹੜੀ ਗੱਲ ਕਹੀ ਪਹਿਲਾਂ ਡੈਮ ਡੈਡੀ ਕੱਢਿਆ ਗਿਆ, ਉਹਦੇ ਵਿੱਚ ਨਿਵਾਨ ਪ੍ਰੇਮ ਢਿੱਲੋਂ ਨੇ ਸਿੱਧੂ ਨਿਵਾਨ ਸੰਧੂ ਨੂੰ ਰਿਪਲਾਈ ਕੀਤੇ, ਨਿਵਾਨ ਸੰਧੂ ਨੇ ਆਪਣਾ ਡਿਸ ਟਰੈਕ ਕੱਢੇ ਤੇ premdhillon ਨੂੰ ਸਪਲੀਮੈਂਟ ਸ਼ਾਟ ਦਿੱਤੇ ਗਏ ਤੇ ਉਹ ਵਿੱਚ ਬਾਹਲਾ ਹੀ ਝੱਟਾ ਚੱਲਿਆ ਸੀ। ਨੁਮਾਨ ਸੰਧੂ, ਮੈਂ ਤਾਂ ਕਹਿੰਦਾ ਛੱਡ ਗੱਲ ਦਿਓ ਜੀ। ਨੁਮਾਨ ਸੰਧੂ ਨੇ ਇੰਨੇ ਸਪਲੀਮੈਂਟ ਸ਼ਾਟ ਦਿੱਤੇ ਸੀ, ਇੰਨਾ ਜ਼ਿਆਦਾ ਉਹਦੇ ਵਿੱਚ ਬਰੂਟਲ ਹੋ ਗਿਆ ਸੀ ਨਾ ਕੰਮ, ਛੱਡ ਹੀ ਗੱਲ। ਪਰ ਹੁਣ ਇਹ ਗਾਣੇ ਵਿੱਚ ਮੈਂ premdhillon ਨੇ ਬਰੂਟਲ ਹੋਇਆ, ਪਰ ਨਾਲ ਦੀ ਨਾਲ ਇੱਕ ਲੈ ਵੀ ਰੱਖੀ ਹੈ ਕਿ ਲੋਕਾਂ ਨੂੰ ਜਾਣੂ ਵੀ ਕਰਾਈਏ ਤੇ ਬਰੂਟਲ ਕਰਕੇ ਜਵਾਬ ਵੀ ਦਈਏ। ਤੇ ਢਿੱਲੋਂ ਸਾਹਿਬ ਨੇ ਨਾਲ ਇਹ ਵੀ ਕਹਿ ਦਿੱਤਾ ਹੈ, ਇਹ 'ਚ ਤਾਂ ਸਿਰਫ ਵਾਰਨਿੰਗ ਆ, ਜਿਹੜੀ ਉਹ ਅਗਲੀ ਉਹ ਗੱਲ ਆ ਉਹ ਅੱਗੇ ਆਊਗੀ। ਤੇ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ premdhillon ਦਾ ਨਵਾਂ ਗਾਣਾ ਬੈਕਲੈਸ਼। ਤੇ ਵੀਡੀਓ 'ਚ ਕੁਝ ਪਸੰਦ ਆਇਆ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸ ਦਿਓ। ਮਿਲਾਂਗੇ ਫਿਰ ਕਿਸੇ ਵੀਡੀਓ ਲਈ, ਤਦ ਤੱਕ ਲਈ ਜੀ ਧੰਨਵਾਦ। ਜਿਉਂਦੇ ਵਸਦੇ ਰਹੋ, ਨੈਗੇਟਿਵਿਟੀ ਤੋਂ ਦੂਰ ਰਹੋ। ਪੇਜਾਂ ਵਾਲੇ ਖਾਸ ਕਰਕੇ ਤੁਸੀਂ ਆ ਇੱਕ ਪੇਜਾਂ ਵਾਲਿਆਂ ਦਾ ਬਹੁਤ ਗੰਦੀ ਆਦਤ ਆ ਯਾਰ, ਚੱਜ ਦੀ ਚੀਜ਼ ਨੂੰ ਤਾਂ ਪ੍ਰਮੋਟ ਨਹੀਂ ਕਰਦੇ, ਨੈਗੇਟਿਵਿਟੀ ਦਾ ਕਹਿਣਾ ਮੈਂ ਕਹਿੰਦਾ ਚੱਕ ਹੀ ਦੋ ਕੰਮ। ਬਸ ਇੰਨਾ ਹੀ, ਮਿਲਾਂਗੇ ਫਿਰ ਕਿਸੇ ਵੀਡੀਓ, ਤਦ ਤੱਕ ਲਈ ਧੰਨਵਾਦ।